ਇਸ ਪੌੜੀ ਦਾ 20 ਦਿਨਾਂ ਵਿੱਚ 10,000 ਪਾਠ ਕਰਨਾ, ਤਾਪ ਸੰਤਾਪ ਤੇ ਨੇਤਰਾਂ ਦਾ ਅੰਧਾਪਨ ਦੂਰ ਹੋਵੇ। ਪਾਠ ਸ਼ਨੀਚਰਵਾਰ ਤੋਂ ਆਰੰਭ ਕਰਨਾ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 18ਵੀਂ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰ ਭਾਰ, ਨਾਨਕ ਨੀਚ ਕਰੇ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਿਆਖਿਆ। ਇਸ ਸੰਸਾਰ ਵਿੱਚ ਅਣਗਿਣਤ ਮੂਰਖ ਅਤੇ ਅਗਿਆਨੀ ਲੋਕ ਹਨ। ਅਜਿਹੇ ਬੰਦਿਆਂ ਦੀ ਕੋਈ ਗਿਣਤੀ ਨਹੀਂ ਜੋ ਚੋਰ ਅਤੇ ਹਰਾਮਖੋਰ ਹਨ, ਜਿਹੜੇ ਦੂਜਿਆਂ ਦਾ ਮਾਲ ਚੋਰੀ ਕਰਕੇ ਖਾਂਦੇ ਹਨ। ਅਣਗਿਣਤ ਅਜਿਹੇ ਹਨ ਜੋ ਹੋਰ ਲੋਕਾਂ ਤੇ ਜ਼ਬਰ ਜ਼ੁਲਮ ਨਾਲ ਅੱਤਿਆਚਾਰ ਦਾ ਸ਼ਾਸਨ ਕਰਕੇ ਇਸ ਦੁਨੀਆ ਨੂੰ ਛੱਡ ਜਾਂਦੇ ਹਨ। ਅਣਗਿਣਤ ਅਧਰਮੀ ਮਨੁੱਖ ਜਿਹੜੇ ਦੂਜਿਆਂ ਦਾ ਗਲਾ ਵੱਢ ਕੇ ਹੱਤਿਆ ਦਾ ਪਾਪ ਕਮਾ ਰਹੇ ਹਨ। ਅਣਗਿਣਤ ਪਾਪੀ ਇਸ ਸੰਸਾਰ ਤੋਂ ਪਾਪ ਕਮਾਉਂਦੇ ਹੋਏ ਚਲੇ ਜਾਂਦੇ ਹਨ। ਝੂਠਿਆਂ ਦੀ ਹੀ ਵੀ ਕੋਈ ਗਿਣਤੀ ਨਹੀਂ, ਜੋ ਹਰ ਵੇਲੇ ਝੂਠ ਬੋਲਦੇ ਫਿਰਦੇ ਹਨ। ਅਸੰਖ ਮਨੁੱਖ ਅਜਿਹੇ ਹਨ ਜੋ ਮਲੀਨ ਬੁੱਧੀ ਹੋਣ ਕਾਰਨ ਗੰਦਗੀ ਦਾ ਭੋਜਨ ਖਾਂਦੇ ਹਨ। ਅਣਗਿਣਤ ਲੋਕ ਦੂਜਿਆਂ ਦੀ ਨਿੰਦਾ ਕਰਕੇ ਆਪਣੇ ਸਿਰ ਤੇ ਪਾਪਾਂ ਦਾ ਬੋਝ ਰੱਖਦੇ ਹਨ। ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਨੀਵਾਂ ਆਖਦੇ ਹੋਏ ਫਰਮਾਉਂਦੇ ਹਨ ਕਿ ਅਸੀਂ ਤਾਂ ਕੁਕਰਮੀ ਜੀਵਾਂ ਅਰਥਾਤ ਤਾਮਸੀ ਤੇ ਅਧੂਰੀ ਸੰਪਦਾ ਵਾਲੀ ਸ੍ਰਿਸ਼ਟੀ ਦਾ ਕਥਨ ਕੀਤਾ ਹੈ। ਹੇ ਸਰਬ ਸ਼ਕਤੀਮਾਨ ਪਰਮੇਸ਼ਰ, ਮੈਂ ਤੇਰੇ ਉੱਪਰ ਇੱਕ ਵਾਰ ਵੀ ਕੁਰਬਾਨ ਹੋਣ ਦੇ ਲਾਇਕ ਨਹੀਂ ਹਾਂ। ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਕੰਮ ਠੀਕ ਹੈ। ਹੇ ਨਿਰੰਕਾਰ, ਹੇ ਪਾਰਬ੍ਰਹਮ, ਤੂੰ ਸਦਾ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।